ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ
ਪਾਣੀ ਤੋਂ ਮੋਟਰ ਚਲਾ ਲਾ।
ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ ਵਾ, ਚਾਰੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝ ਨਾਲ ਮਰਜ਼ੀ ਨਾਲ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਡੰਗ ਚਵਾਈ ਜ਼ਰੂਰ ਕਰਾ ਲਓ। ਪਰ ਇਹ ਆ ਵੀ ਤਸੱਲੀ ਇੱਥੋਂ ਹੀ ਕਰਕੇ ਖੜੋ, ਦੁੱਧ ਜ਼ਿਆਦਾ ਹੈ, ਥੋੜਾ ਹੈ, ਜੋ ਵੀ ਹੈ ਇੱਥੋਂ ਹੀ ਵੇਖ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਜੀ।
ਠੰਡ ਬੜੀ ਹੋ ਗਈ ਆ ਤੇ। ਆਹ ਕੱਲ ਸਗੋਂ ਧੁੱਪ ਲੱਗ ਗਈ।
ਠੰਡ ਹੁਣ ਵੇਖੋ ਦਿਨ ਆ ਠੰਡ। ਹਾਂਜੀ ਹਾਂਜੀ, ਠੀਕ ਠਾਕ।
ਹੋਰ ਸੁਣਾਓ?
ਤੇ ਨਾਮ ਦੱਸੋ ਫਿਰ ਇੱਕ।
ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ, ਪੱਤੀ ਮਿਰਚ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ।
ਭਾਈ ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਬਾਈਪਾਸ ਜਾਂਦਾ ਨਾ, ਉਹਦੇ ਉੱਤੇ ਪਿੰਡ ਧੀਰ ਆ।
ਹਾਂਜੀ, ਠੀਕ ਹੈ।
ਕਈਆਂ ਵੀਰਾਂ ਨੂੰ ਨਹੀਂ ਪਤਾ ਲੱਗਦਾ, ਧੀਰ ਪਿੰਡ ਉੱਤੇ ਆ ਬਾਈਪਾਸ ਦੇ, ਉਹਦੀ ਬੈਕ ਸਾਈਡ ਤੇ ਆ ਪੱਤੀ ਮਿਰਚ ਵਾਲੀ।
ਠੀਕ ਹੈ।
ਪਿੰਡ ਸਾਡਾ ਢਡਿਆਲਾ ਵਾ, ਰਹਿੰਦੇ ਅਸੀਂ ਆਪਣੀ ਬੈਕ ਤੇ ਆ, ਧੀਰ ਪਿੰਡ ਦੇ ਨਾਲ ਹੀ ਆ।
ਠੀਕ ਹੈ। ਠੀਕ ਹੈ।
ਇਸ ਵੱਖਰੀ ਪੰਚਾਇਤ ਬਣੀ, ਵੱਖਰਾ ਗੁਰਦੁਆਰਾ। ਜੇ ਵੀਰ ਨੂੰ ਪਾਉਣਾ ਸ਼ੰਕਰ ਧੀਰਾਂ ਤੋਂ ਜਿਹੜਾ ਸ਼ੰਕਰਪੁਰੇ ਰਸਤਾ ਜਾਂਦਾ ਨਾ, ਉਹਦੇ ਉੱਤੇ ਗੁਰਦੁਆਰੇ ਆ ਦੋ, ਗੁਰਦੁਆਰੇ ਦੀ ਬੈਕ ਸਾਈਡ ਤੇ ਸਾਡਾ ਘਰ ਆ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
9855094190, ਇਹੀ ਮੇਰਾ ਨੰਬਰ ਆ ਤੇ ਸਭ ਕੁਝ ਇੱਥੇ ਹੀ ਚੱਲਦਾ। ਹਾਂਜੀ, ਅੱਜ ਹਰਪ੍ਰੀਤ ਭਾਈ ਬੱਚੇ ਵਾਲੀਆਂ ਪਾਉਣੀਆਂ, ਤਿੰਨ ਬੱਚੇ ਵਾਲੀਆਂ ਤੇ ਇੱਕ ਬਿਨਾਂ ਬੱਚੇ ਤੋਂ, ਤੇ ਭਾਅ ਪਾਉਣੇ ਨਿੱਕੇ ਨਿੱਕੇ ਤੇ ਪਾਉਣੀ ਵੈਰਾਈਟੀ ਆ।
ਠੀਕ ਹੈ ਜੀ। ਉਦਣ ਵਾਲੀਆਂ ਵੇਗੀਆਂ ਫਿਰ?
ਉਦਣ ਵਾਲੀਆਂ ਵੇਖ ਗਈਆਂ, ਉਹਦੇ ਬਾਅਦ ਦਾ ਤੁਹਾਨੂੰ ਘੰਟਾ ਵੀ ਨਹੀਂ ਲੱਗਾ ਤੇ ਐਵੇਂ ਤੁਹਾਨੂੰ ਆਖੀ ਜਾਓ।
ਠੀਕ ਹੈ।
ਹਾਂਜੀ,
ਤੇ ਆਹ ਜਿਹੜੀ ਆ ਗਈ ਆਪਣੇ ਕੋਲ ਪਹਿਲੇ ਨੰਬਰ ਤੇ,
ਪਹਿਲੇ ਨੰਬਰ ਤੇ ਹਰਪ੍ਰੀਤ ਭਾਈ ਗਾਂ ਵੇਖੋ, ਚੀਜ਼ ਵੇਖੋ ਕੀ ਚੀਜ਼ ਆ।
ਸਾਂਭਣ ਵਾਲੀ ਹੈ ਗਾਂ ਵੀ, ਜਿਹੋ ਜਿਹੀ ਗਾਂ ਵਾ।
ਇਹ ਨਾ ਥੋੜੀ ਜਿਹੀ ਬੰਦੇ ਉਹੋ ਜਿਹੇ ਚੋਂ ਆਈ ਆ, ਸੂਈ ਨੂੰ ਇਹਨੂੰ ਮਹੀਨਾ ਤੋਂ ਉੱਤੇ ਹੀ ਹੋਏ, 5-7 ਦਿਨ ਸਾਂਭੀ ਨਹੀਂ ਕਿਸੇ ਨੇ।
ਹਾਂਜੀ, ਮਹੀਨੇ ਤੋਂ ਬਾਹਰ ਹੀ ਆ ਹਨਾ ਸੂਈ ਨਾ।
ਹਾਂ, ਮਹੀਨੇ ਤੋਂ ਬਾਅਦ 1.5 ਮਹੀਨਾ ਲਾ ਲੇ ਕੋਈ। ਠੀਕ ਹੈ, ਦੁੱਧ ਇਹ ਥੱਲੇ 12 ਕਿਲੋ, ਕੋਈ ਵੀਰ ਇੱਥੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਦੁੱਧ? ਅੱਛਾ, ਠੀਕ ਹੈ।
ਥਣ ਵਿਖਾ ਹਰਪ੍ਰੀਤ ਦੇ ਕੀ ਹੈ।
1.5 ਮਹੀਨੇ ਦੇ ਲਾਗੇ ਬੰਨੇ ਤੇ ਜਿਹੜੀ ਕਹਿੰਦੇ ਵੀ ਸੂਈ ਹੈ।
ਹਾਂਜੀ,
ਪੱਕਾ ਹੀ ਆ ਬੱਚਾ ਇਹਦੇ ਮਗਰ। ਬੱਚੇ ਸਾਰੇ ਪੱਕੇ ਹੀ ਆ, ਇੱਥੇ ਬੱਚੇ ਹੀ ਆ ਸਾਰੇ ਸਾਰੇ।
ਕਾਲੇ ਕਾਲੇ ਲੰਮੀ ਤੋੜ ਦੇ ਨਾ ਥੋੜੀ ਆ, ਮੇਰਾ ਵੀਰ ਨਾਲ ਦਾ ਨਹੀਂ ਇੱਥੇ।
ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਚੰਗੀ ਆ, ਇਹ ਆ ਵੀ ਸਾਂਭਣ ਵਾਲੀ ਆ ਥਣ।
ਸਾਹਮਣੇ ਆਈ ਹੈ, 4 ਦਿਨ 2-4 ਦਿਨ ਸਾਂਭੇ ਦੁੱਧ ਵੱਜ ਜਾਣਾ ਇਹਨੇ। ਥਣ ਵੇਖੋ ਤੁਸੀਂ ਕੀ ਚੀਜ਼ ਹੈ।
ਆਹ ਥਣ ਵੇਖ ਸਕਦੇ ਜਿਹਦੇ ਲਾਗੇ ਤੋਂ ਇੱਕ ਨੇ।
ਫਿਰ ਹਰਪ੍ਰੀਤ ਭਾਈ ਸੀਲੀ ਵੇਖੋ ਗਾਂ ਦੀ, ਆਹ ਲਓ ਵੇਖੋ, ਲਓ ਬਿਨਾਂ ਬੱਚੇ ਤੋਂ ਇਹ ਵੀ ਹੁਣ।
ਠੀਕ ਹੈ ਜੀ। ਤੇ ਆਹ ਬੱਚਾ ਇਹਦਾ, ਤੇ ਮੁੱਲ ਫਿਰ
ਹਾਂਜੀ, ਆਹ ਬੱਚਾ ਜੀ ਹਰਪ੍ਰੀਤ ਭਾਈ ਛੋਟਾ ਜਿਹਾ ਹੀ ਆ, ਦੇ ਦੀ 40 ਦੀ,
ਕਿੰਨਾ ਕੁ? ਥੋੜਾ ਬਹੁਤਾ ਕਰ ਦਈਏ।
38 ਦੀ ਦੇ ਦਈਏ।
35,000 ਦੀ
ਚਲੋ ਠੀਕ ਹੈ, ਦੇ ਦਿੰਦੇ, ਦੇ ਦਾਂਗੇ।
ਜਾਣ ਤੋਂ 35 ਦੇ। ਠੀਕ।
ਕਿਸੇ ਵੀਰ ਨੂੰ ਮੋੜਦਾ ਨਹੀਂ, ਜਾਤ ਵੇਖ ਤੇ ਮੂੰਹ ਇਹ ਜਾਤ ਕੀ ਹੈ।
ਤੇ ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ,
ਸਾਰੀਆਂ ਸੂਈਆਂ ਕੋਈ ਵੀਰੇ ਥਾਣ ਕੇ ਚਵਾਈ ਕਰਕੇ ਤਸੱਲੀ ਕਰਕੇ ਲੈ ਕੇ ਜਾਵੇ, ਚੋ ਕੇ ਤਸੱਲੀ ਕਰਕੇ ਲੈ ਕੇ, ਥੋੜਾ ਇੱਥੇ ਸਾਰਾ ਕੁਝ ਕਰ ਲਈ।
ਤੁਹਾਡੇ ਘਰੋਂ ਚੋਲੇ ਹਨਾ, ਜ਼ਿਆਦਾ ਆ ਥੋੜਾ ਇੱਥੇ ਹੀ ਵੇਖ ਲੈ, ਇੱਥੇ ਵੇਖ ਲੈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਦੂਜੇ ਨੰਬਰ ਤੇ ਹਰਪ੍ਰੀਤ ਭਾਜੀ ਹੁਣੇ ਆਈ ਗਾਂ ਇਹ, ਇਹਦਾ ਕਿਲੋ ਖੰਡ ਦੁੱਧ ਚੋਇਆ ਵੀ ਆ।
ਆਹ ਬੱਚੇ ਇਹਨਾਂ ਦੇ ਇਹੋ ਜਿਹੇ ਹੀ ਆ ਬੱਚੇ ਸਾਰੇ।
ਹਾਂਜੀ ਹਾਂਜੀ, ਮਗਰ ਇਹਦੇ ਵੱਛਾ ਜੀ।
ਤੇ ਮੇਰੇ ਮਗਰ ਬੱਚਾ ਹੈ।
ਹਾਂਜੀ, ਆ ਵੇਖੋ ਜੀ, ਉਦਾਂ ਹੀ ਲਿਬੜੀ ਲਿਬੜੀ ਆ। ਥਣ ਥੁਣ ਇਹਦਾ, ਥਣ ਸਾਰੀਆਂ ਦੇ ਟੌਪ ਦੇ ਆ ਸਾਰੇ।
ਆਹ ਥਾਣੇ ਦੇ ਦੇਖੋ। ਤੇ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਹਰਪ੍ਰੀਤ ਭਾਈ 12 ਕਿਲੋ ਆ ਤੇ 11 ਕਿਲੋ ਹੀ ਕਰਕੇ ਦੇਣਾ।
ਅੱਛਾ, ਤੋਰੋ ਫਿਰ ਇਹ।
ਹਾਂਜੀ, ਵੇਖੋ ਕੱਦ ਕੀ ਆ, ਥੱਲੇ ਥੱਲੇ ਦੀ ਬਹੁਤ ਸਾਫ ਨਾਲ।
ਕੱਦ ਕਾਠ ਦੀ ਇਹ ਵੀ ਚੰਗੀ ਉੱਚੀ ਆ, ਇਹ ਵੀ ਸਾਂਭਣ ਵਾਲੀ ਆ। ਇਹ ਆ ਵੀ ਬੱਚੇ ਥੋੜੇ ਥੋੜੇ ਉੱਚੇ ਆ ਮਗਰ, ਉਤਰੇ ਇਹ ਆ ਵੀ ਰੰਗ ਰੂਪ ਦੀਆਂ ਸੋਹਣੀਆਂ ਵਾ। ਤੇ ਇਹਦਾ ਫਿਰ ਮੁੱਲ
ਹਰਪ੍ਰੀਤ ਭਾਈ ਸੇਮ ਹੀ ਹੈ, 36,000 ਰੁਪਏ।
ਕਿੰਨਾ? ਨਹੀਂ, ਥੋੜਾ ਫਰਕ ਪਾ ਦਈਏ ਇਹਦਾ,
ਨਾ ਕਰੋ, ਚੀਜ਼ ਤੇ ਵੀ ਉਹੀ ਚੀਜ਼ ਹੈ, ਤੁਸੀਂ ਦੱਸ ਦਿਓ,
35 ਚ 2 ਛੱਡ ਦਈਏ ਇਹਦਾ,
ਧੱਕਾ ਹੋ ਜਾਣਾ।
ਜਾਣ ਦੋ 33,000 ਦੀ।
ਚੱਲ 33,000 ਦੀ ਗਾਂ ਦੇ ਦੇ, ਜਿਹਦੇ ਦੋਵਾਂ 'ਚ 100-100 ਰੁਪਿਆ ਛੋਟ ਜੇ ਵੀਰ ਮੇਰਾ ਕੋਈ ਕਸਾਈ ਨਾ ਕਰੇ, ਪੱਕੇ ਰੇਟ ਜੀ ਹੁਣ ਇਹ 'ਚ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਹਾਂਜੀ ਦੇ ਦਾਂਗੇ।
ਤੇ ਹੁਣ ਜਿਹੜੀ ਇਹ ਤੋਂ ਬਾਅਦ ਆ ਗਈ, ਉਹਦੇ ਮਗਰ ਵੱਛੀ ਆ ਹਨਾ,
ਇਹਦੇ ਮਗਰ ਹਰਪ੍ਰੀਤ ਭਾਈ ਵੱਛੀ ਹੈ, ਇਹ ਸ਼ਹਿਰ ਦੀ ਬਹੁਤ ਟੌਪ ਦੀ, ਵੇਖੋ ਆਹ ਵੇਖੋ ਵੱਛੀ, ਠੀਕ ਆ।
ਐਰ ਸ਼ਹਿਰ ਦੀ ਵੱਛੀ ਚਲੋ ਹੈਗੀ ਜੀ, ਸਾਂਭੀ ਇਹ ਵੀ ਹਿਸਾਬ ਦੀ ਆ।
ਹਾਂਜੀ ਹਾਂਜੀ, ਤੇ ਥਣ ਥੁਣ ਵਿਖਾਓ ਤੁਸੀਂ ਕੀ ਚੀਜ਼ ਲੱਗਾ, ਥਣ ਸਾਰਾ ਗਾ ਸਾਰੀਆਂ ਦੇ ਵਧੀਆ।
ਤੇ ਥਣ
ਵੇਖੋ
ਤੇ ਇਹਦੇ ਕੋਲ ਦੁੱਧ?
ਇਹਦੇ ਕੋਲ ਹਰਪ੍ਰੀਤ ਭਾਈ 10 9 ਕਿਲੋ ਦੁੱਧ ਆ।
ਅੱਛਾ ਠੀਕ ਹੈ,
ਠੀਕ ਆ, ਕੋਈ ਮੇਰਾ ਵੀਰ ਇੱਥੇ ਚੋ ਕੇ ਤਸੱਲੀ ਕਰਕੇ ਲੈ 9 ਤੋਂ ਪਾਈਆ ਵੀ ਨਾ ਘਟੂਗਾ। ਠੀਕ ਆ,
ਤੋਰੋ ਫਿਰ।
ਜਾਤ ਬਰੀਡ ਇਹ ਵੀ ਵੇਖੋ ਕੀ ਚੀਜ਼ ਆ। ਠੀਕ ਹੈ
ਕੱਦ ਕਾਠ ਬੇਲ ਦੀ ਉਤਨੇ ਵੀ ਚੰਗੀ ਆ। ਬਾਕੀ ਉਮੀਦ ਹੈ ਵੀ ਜਦੋਂ ਇਹ ਤਾਜ਼ੀਆਂ ਸੂਈਆਂ ਹੋਣਗੀਆਂ, ਦੁੱਧ ਇਹਨਾਂ ਨੇ ਚੰਗਾ ਕੱਢਿਆ ਹੋਣਾ ਵਾ। ਜਿਹੋ ਜਿਹੀਆਂ ਗਾਵਾਂ ਵਾ, ਰੰਗ ਰੂਪ ਦੀਆਂ ਚੰਗੀਆਂ ਵਾ, ਕੱਦ ਕਾਠ ਵਾਲੀਆਂ ਵਾ। ਤੇ ਇਹਦਾ ਫਿਰ ਮੁੱਲ
ਹਰਪ੍ਰੀਤ ਭਾਈ ਛੋਟਾ ਹੀ ਆ, ਦੇ ਦੇ 35 ਦੀ,
ਕਿੰਨਾ ਕੁ? ਥੋੜਾ ਕਰ ਦਈਏ, 32 ਦੀ,
ਦੱਸੋ 31 ਦੀ ਜਾਓਗੀ ਜੇ, ਇਹ 'ਚ ਵੀ 100 ਹੀ ਜੇ।
30 ਦੀ ਜਾਣ ਦੋ ਪੂਰੇ ਦੀ, ਜਾਣ ਦੋ 30 ਦੀ।
ਠੀਕ ਆ, ਮੋੜਦਾ ਨੀ ਵੀਰ ਕੋਈ ਫੋਨ ਲਾਵੇ, ਜਾਤ ਬਰੀਡ ਬਹੁਤ ਚੰਗੀ ਹੈ।
ਠੀਕ ਹੈ ਜੀ, ਠੀਕ। ਤੇ ਹੁਣ ਆਹ ਜਿਹੜੀ ਗਾਂ ਜੇ?
ਹਰਪ੍ਰੀਤ ਭਾਈ ਇਹ ਗਾਂ ਨੂੰ ਨਾ ਦੁੱਧ ਆ ਇਹਦੇ ਥੱਲੇ 8 ਕਿਲੋ।
ਹਾਂਜੀ।
ਠੀਕ ਹੈ, ਇਹ ਗਾਂ ਵਾਲੀ ਹੀਟ ਤੇ ਇਹਦੇ ਨੂੰ ਟੀਕਾ ਚਲਵਾਤਾ ਜੀ, ਇਹ ਵੇਲੇ ਦੁੱਧ ਇਹਦੇ ਥੱਲੇ 6 ਕਿਲੋ ਆ।
ਅੱਛਾ, ਟੀਕਾ ਭਰਾਤਾ। ਅੱਛਾ ਠੀਕ ਹੈ।
ਠੀਕ ਹੈ, ਗਾਂ ਵੇਖੋ ਕੱਦ ਵਜਨ ਚੰਗਾ ਜੇ, ਇਹ ਵੇਲੇ ਦੁੱਧ 6 ਕਿਲੋ ਹੀ ਆ।
ਕੱਦ ਕਾਠ ਇਹਦਾ ਵੀ ਚੰਗਾ, ਬਾਕੀ ਸੱਜਰ ਇਹ ਵੀ ਚੰਗੇ ਦੁੱਧ ਵਾਲੀ।
ਹਾਂਜੀ ਹਾਂਜੀ, ਬੜੇ ਦੁੱਧ ਵਾਲੀ ਇਹ। ਥਣ ਥੁਣ ਇਹਦਾ ਵੀ ਬਹੁਤ ਟੌਪ ਦਾ ਹਰਪ੍ਰੀਤ ਭਾਈ ਵੇਖੋ।
ਤੇ ਥਾਣੇ ਦੇ ਵੀ ਲੈ ਜਾਓ,
ਇਹਨਾਂ ਹਜੇ ਅੱਜ ਵੀ ਹੀਟ ਤੇ, ਅੱਜ ਫੇਰ ਟੀਕਾ ਇੱਕ ਹੋਰ ਲੱਗਣਾ, ਇੱਕ ਰਾਤੀ ਕੱਲ ਹੋਇਆ।
ਹਲੇ ਹੀਟ ਚ ਆ ਜੇ।
ਇਹ ਅੱਜ ਹੀ ਆਈਆਂ ਦੋਵੇਂ।
ਤੇ ਇਹਦਾ ਫਿਰ ਮੁੱਲ ਕਿੰਨਾ?
ਹਾਂ ਭਾਈ ਛੋਟਾ ਹੀ ਹੈ, ਦੇ ਦੀ 25 ਦੀ,
ਥੋੜਾ ਪਤਾ ਕਰ ਦਈਏ ਹੋਰ।
20 ਦੀ ਦੇ ਦੇਣੇ।
ਅੱਛਾ,
ਹਾਂ, ਹੋਰ ਦੱਸੋ, ਤੁਸੀਂ ਦੱਸ ਦਿਓ।
ਹਜ਼ਾਰ ਛੱਡ ਦਈਏ ਹੋਰ,
ਚਲੋ 19,000 ਦੀ ਗਾਂ ਹੋ ਗਈ। ਐ ਵੇਲੇ ਦੁੱਧ 6 ਕਿਲੋ ਜੇ, ਟੀਕਾ ਇੱਕ ਕੱਲ ਉਹਨਾਂ ਲਵਾਇਆ ਜੀ, ਇੱਕ ਮੈਂ ਅੱਜ ਕਿਹਾ ਡਾਕਟਰ ਨੂੰ, ਮੈਂ ਵੀ ਅੱਜ ਲਵਾ ਦੇਣਾ।
ਯਾਰ ਹੋਰ ਛੱਡ ਦੋ, 18 ਦੀ ਜਾਣ ਦੋ।
ਚਲੋ ਦੇ ਦਿੰਦੇ, ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਇਹ ਤੇ ਉਹ ਜਿਹੜੀ 2 ਨੰਬਰ ਵਾਲੀ ਕਾਲੀ, ਇਹ ਦੋਵੇਂ ਇਕੱਠੀਆਂ ਆਈਆਂ ਹੁਣੇ, ਉਦਾਂ ਲਿਬੜਿਆ ਲਿਬੜੇ।
ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰ ਲੇ,
ਤਸੱਲੀ ਕਰਕੇ ਲੈ ਕੇ ਜਾਵੇ, ਕੋਈ ਨਿਆਣਾ ਨਹੀਂ ਪਾਉਣਾ, ਕੁਝ ਨਹੀਂ, ਇਦਾਂ ਹੀ ਬਹਿਣਾ ਗਾਂ।
ਚੋ ਚਵਾ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ ਹਾਂਜੀ।